ਦਾ ਪ੍ਰਵਾਹ ਨਹੀਂ ਬੰਦ ਹੋਣਾ ਚਾਹੀਦਾ। ਕਿਉਂ? ਕਿਉਂਕਿ ਅਸੀਂ ਭਾਈ ਘਨ੍ਹਈਏ ਦੀ ਕੁੱਲ ਦੇ ਵਾਰਸ ਹਾਂ। ਅੱਜ ਸਾਡੇ ਘਰ ਦੇ ਵਿੱਚ ਕੋਈ ਲੋੜਵੰਦ ਕੋਈ ਚੀਜ਼ ਲੈਣ ਆ ਜਾਵੇ ਨਾ, ਸਾਡੇ ਮੱਥੇ ਤੇ ਤਿਬੜੀ ਹੁੰਦੀ ਹੈ, ਨਾ ਕਿ ਭਾਈ ਘਨ੍ਹਈਆ ਜੀ ਵਾਂਗ ਮੱਥੇ ਤੇ ਲਾਲੀ ਵੀ ਜੋ ਆਇਆ ਉਹਨੂੰ ਖਾਲੀ ਨਹੀਂ ਮੋੜਨਾ। ਅੱਜ ਲੋੜ ਨਹੀਂ ਹੈ। ਜਿਹੜੀ ਚੀਜ਼ ਦੀ ਲੋੜ ਸੀ, ਭਾਈ ਘਨ੍ਹਈਆ ਜੀ ਨੂੰ ਪਤਾ ਲੱਗਾ, ਉਹਨਾਂ ਨੇ ਜਲ ਦੀ ਸੇਵਾ ਕੀਤੀ। ਅੱਜ ਜਲ ਤਾਂ ਬਹੁਤ ਹੈ, ਅੱਜ ਲੋੜ ਹੈ ਮਨੁੱਖਤਾ ਨੂੰ ਪੜ੍ਹਾਈ ਦੇਣ ਦੀ, ਅੱਜ ਲੋੜ ਹੈ ਮਨੁੱਖਤਾ ਨੂੰ ਘਰ ਬਣਾ ਕੇ ਦੇਣ ਦੀ, ਅੱਜ ਲੋੜ ਹੈ ਮਨੁੱਖਤਾ ਨੂੰ ਕੱਪੜੇ ਦੀ, ਅੱਜ ਲੋੜ ਹੈ ਮਨੁੱਖਤਾ ਨੂੰ ਦਵਾਈਆਂ ਦਾਰੂ ਦੀ। ਅੱਜ ਹਸਪਤਾਲਾਂ ਦੇ ਵਿੱਚ ਕਈ ਇਹੋ ਜਿਹੇ ਗਰੀਬ ਨੇ ਜਿਨ੍ਹਾਂ ਕੋਲ ਤਨ ਤੇ ਪਾਉਣ ਨੂੰ ਕੱਪੜਾ ਨਹੀਂ, ਖਾਣ ਨੂੰ ਲੰਗਰ ਨਹੀਂ, ਉਹਨਾਂ ਦੇ ਪਰਿਵਾਰ ਦਾ ਜੀ ਹਸਪੀਟਲ 'ਚ ਹੈ ਤੇ ਮੇਰੇ ਵਰਗੇ ਮਨੁੱਖ ਲੰਗਰਾਂ ਦੇ ਵਿੱਚ ਪੀਜ਼ੇ, ਬਰਗਰ, ਪਤਾ ਨਹੀਂ ਕਿੰਨੇ ਤਰ੍ਹਾਂ ਦੇ ਪਦਾਰਥ ਜਿਹੜੇ ਉਹ ਲੰਗਰਾਂ 'ਚ ਜਾ ਕੇ ਲਾ ਰਹੇ। ਅੱਜ ਲੋੜ ਹੈ ਜਿੰਨਾ ਪੈਸਿਆਂ ਦੇ ਅਸੀਂ ਲੰਗਰ ਹਾਲਾਂ ਦੇ ਵਿੱਚ ਪੀਜ਼ੇ ਤੇ ਬਰਗਰ ਲਾਏ ਨਾ, ਅੱਜ ਲੋੜ ਸੀ ਮਨੁੱਖਤਾ ਦੇ। ਮੈਂ ਇਕੱਲੀ ਸਿੱਖ ਕੌਮ ਦੀ ਗੱਲ ਨਹੀਂ ਕਰਦਾ, ਮਨੁੱਖਤਾ ਦੀ ਗੱਲ ਕਰਦਾ ਕਿ ਮਨੁੱਖਤਾ ਦੇ ਅੰਦਰ ਜਿਨ੍ਹਾਂ ਬੱਚਿਆਂ ਨੂੰ ਵਿੱਦਿਆ ਦੀ ਵਰਦੀ ਦੀ ਲੋੜ ਸੀ, ਸਾਡਾ ਫਰਜ਼ ਬਣਦਾ ਸੀ ਜਿਹੜੇ ਖਰਚੇ ਅਸੀਂ ਪੀਜ਼ਿਆਂ ਤੇ ਬਰਗਰਾਂ ਤੇ ਕੋਲਡ ਡਰਿੰਕਾਂ ਦੇ ਉੱਤੇ, ਕੇਕਾਂ ਦੇ ਉੱਤੇ ਗੁਰੂ ਘਰ ਦੇ ਵਿੱਚ ਖਰਚ ਕਰ ਦਿੱਤੇ ਨਾ, ਜੇ ਕਦੇ ਸਾਡੇ ਉਹ ਖਰਚੇ ਇੱਕ ਗਰੀਬ ਬੱਚਿਆਂ ਦੀ ਪੜ੍ਹਾਈ ਤੇ ਲੱਗ ਜਾਂਦਾ ਤੇ ਸਾਡਾ ਪ੍ਰਚਾਰ ਹੋ ਜਾਂਦਾ। ਭਾਈ ਘਨ੍ਹਈਏ ਜੀ ਨੇ ਸਮੇਂ ਦੇ ਅਨੁਸਾਰ ਪਾਣੀ ਦੀ ਲੋੜ ਸਮਝੀ, ਉਹਨਾਂ ਪਾਣੀ ਦੀ ਸੇਵਾ ਕੀਤੀ ਤੇ ਅੱਜ ਸਮੇਂ ਦੀ ਲੋੜ ਦੇ ਅਨੁਸਾਰ। ਜੇ